ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਸੂਬਾ ਕਾਂਗਰਸ, ਜਿਸ ਦੇ ਕੋਲ ਕੋਈ ਵੀ ਪਾਵਰ ਨਹੀਂ, ਪੰਜਾਬ ਦੀ ਕਾਂਗਰਸ ਦਿੱਲੀ ਦੇ ਹੱਥਾਂ ਦੇ ਵਿੱਚ ਪੂਰੀ ਤਰ੍ਹਾਂ ਬੱਝੀ ਹੋਈ ਹੈ। ਦਿੱਲੀ ਹਾਈ ਕਮਾਂਡ ਤੋਂ ਫੈਸਲੇ ਲਾਗੂ ਹੁੰਦੇ ਨੇ ਪੰਜਾਬ ਦੀ ਕਾਂਗਰਸ ਵਿੱਚ, ਜੋ ਕਿ ਪੰਜਾਬ ਦੀ ਕਾਂਗਰਸ ਇੱਕ ਵੀ ਫੈਸਲਾ ਆਪਣੇ ਆਪ ਨਹੀਂ ਲੈ ਸਕਦੀ। ਇਹ ਵੱਡੇ ਤੰਜ ਕੱਸੇ ਨੇ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਜੋ ਅੱਜ ਹਸ਼ਰ ਹੈ, ਉਹ ਬਿਲਕੁਲ ਬਹੁਤ ਹੀ ਤਰਸਯੋਗ ਹੈ। ਜਦੋਂ ਦੀ ਕਾਂਗਰਸ ਪਾਰਟੀ ਪੰਜਾਬ ਦੀ ਨਹੀਂ, ਦਿੱਲੀ ਤੋਂ ਹੀ ਚੱਲਦੀ ਹੈ ਔਰ ਦਿੱਲੀ ਦੇ ਵਿੱਚੋਂ ਹੀ ਜਿਹੜੇ ਸਾਰੇ ਫੈਸਲੇ ਲਏ ਜਾਂਦੇ ਨੇ, ਇਸੇ ਕਰਕੇ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ। ਸੋ ਇਹ ਵੱਡੇ ਤੰਜ ਕੱਸਦੇ ਹੋਏ ਆਮ ਆਦਮੀ ਪਾਰਟੀ ਨੇ ਅੱਜ ਪੰਜਾਬ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਕਿਹਾ ਕਿ ਸੂਬਾ ਪ੍ਰਧਾਨ ਜੋ ਰਾਜਾ ਵੜਿੰਗ ਨੇ ਜਦੋਂ ਕਿ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰਨੀ ਸੀ, ਉਸ ਵਕਤ ਵੀ ਉਹਨਾਂ ਨੂੰ ਸੂਚੀ ਜਾਰੀ ਨਹੀਂ ਕਰ ਸਕੇ ਔਰ ਉਹਨਾਂ ਦੀ ਸਹਿਮਤੀ ਵੀ ਨਹੀਂ ਲਈ ਗਈ, ਜਿਸ ਨੂੰ ਲੈ ਕੇ ਸੂਬਾ ਪ੍ਰਧਾਨ ਨਾਮ ਦੇ ਪ੍ਰਧਾਨ ਨੇ, ਜਦੋਂ ਕਿ ਕਾਂਗਰਸ ਦੇ ਵਿੱਚ ਹਾਈ ਕਮਾਂਡ ਦੀ ਸਾਰੀ ਜਿਹੜੀ ਏ ਉਹ ਕਾਰਵਾਈ ਏ, ਜਦੋਂ ਕਿ ਨਵਜੋਤ ਸਿੰਘ ਸਿੱਧੂ ਇਸੇ ਕਾਰਨ ਨਾਰਾਜ਼ ਹੋਏ ਹੋਏ ਨੇ। ਨਵਜੋਤ ਸਿੰਘ ਸਿੱਧੂ ਤੋਂ ਹਾਈ ਕਮਾਂਡ ਖੁਸ਼ ਨਹੀਂ ਹੈ, ਜੋ ਕਿ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਗਾਇਬ ਹੈ। ਸੋ ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਜੋ ਪੰਜਾਬ ਦੇ ਸਥਾਨਕ ਲੀਡਰ ਨੇ, ਉਹਨਾਂ ਨੂੰ ਸੂਚੀ ਦੇ ਵਿੱਚ ਨਾ ਰੱਖਣਾ, ਇਹ ਸਾਰਾ ਦਿੱਲੀ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ। ਸੋ ਪੰਜਾਬ ਕਾਂਗਰਸ ਜਿਹੜੀ ਏ, ਉਹ ਆਪਣੇ ਆਪ ਕੋਈ ਫੈਸਲਾ ਨਹੀਂ ਲੈ ਸਕਦੀ ਔਰ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਕਾਂਗਰਸ ਦੇ ਹੱਥਾਂ ਦੇ ਵਿੱਚ। ਆਮ ਆਦਮੀ ਪਾਰਟੀ ਨੇ ਇਹ ਵੱਡੇ ਤੰਜ ਕੱਸੇ ਨੇ। ਉੱਥੇ ਹੀ ਕਾਂਗਰਸ ਵੀ ਆਮ ਆਦਮੀ ਪਾਰਟੀ ਦੇ ਉੱਪਰ ਇਹੀ ਇਲਜ਼ਾਮ ਲਾਉਂਦੀ ਏ ਕਿ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਏ, ਅਰਵਿੰਦ ਕੇਜਰੀਵਾਲ ਸਾਰੇ ਫੈਸਲੇ ਲੈਂਦੇ ਨੇ, ਦਿੱਲੀ ਦੀ ਇਕਾਈ ਸਾਰੇ ਫੈਸਲੇ ਲੈਂਦੀ ਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤਮਾਨ ਤਾਂ ਨਾ ਮਾਤਰ ਨੇ, ਜਿਹੜੇ ਕਿ ਕੋਈ ਫੈਸਲਾ ਨਹੀਂ ਲੈ ਸਕਦੇ ਪੰਜਾਬ ਦੇ ਪ੍ਰਤੀ। ਜੋ ਉਹਨਾਂ ਨੇ ਕਾਂਗਰਸ ਔਰ ਆਮ ਆਦਮੀ ਪਾਰਟੀ, ਇਹ ਦੋਨੋਂ ਦਿੱਲੀ ਤੋਂ ਹੀ ਇਹਨਾਂ ਦੇ ਫੈਸਲੇ ਹੁੰਦੇ ਨੇ। ਸੋ ਆਮ ਆਦਮੀ ਪਾਰਟੀ ਨੇ ਦੋਸ਼ ਲਾਇਆ ਕਿ ਪੰਜਾਬ ਕਾਂਗਰਸ ਪੂਰੀ ਤਰ੍ਹਾਂ ਹਾਈ ਕਮਾਂਡ ਤੋਂ ਅੱਗੇ ਬੇਬਸ ਹੋ ਗਈ ਚੁੱਕੀ ਹੈ। ਆਪ ਨੇ ਕਿਹਾ ਕਿ ਪੰਜਾਬ ਕਾਂਗਰਸ ਇਟਲੀ ਅਤੇ ਦਿੱਲੀ ਇੰਦਰਾ ਭਵਨ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ। ਇਸ ਦੇ ਨਾਲ ਹੀ ਆਪ ਨੇ ਇਹ ਵੀ ਕਿਹਾ ਕਿ ਕਾਂਗਰਸ ਦੇ ਅੰਦਰੂਨੀ ਨੀਤੀਆਂ ਅਤੇ ਫੈਸਲੇ ਹਮੇਸ਼ਾ ਦਿੱਲੀ ਜਾਂ ਵਿਦੇਸ਼ ਵਿੱਚ ਬੈਠੇ ਆਗੂ ਹੀ ਲੈਂਦੇ ਹਨ। ਜੇਕਰ ਪੰਜਾਬ ਦੇ ਆਗੂਆਂ ਦੀ ਕੋਈ ਸੁਣਵਾਈ ਨਹੀਂ, ਤਾਂ ਫਿਰ ਪੰਜਾਬ ਵਿੱਚ ਕਾਂਗਰਸ ਦਾ ਜਿਹੜਾ ਕਿ ਆਉਣ ਵਾਲਾ ਸਮਾਂ ਉਹ ਹੋਰ ਵੀ ਮਾੜਾ ਹੁੰਦਾ ਜਾ ਰਿਹਾ ਹੈ। ਸੋ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅਜਿਹੀ ਪਾਰਟੀ ਨੂੰ ਜਿਹੜਾ ਕਿ ਉਹ ਅੱਗੇ ਨਾ ਲੈ ਕੇ ਆਉਣ, ਤਾਂ ਕਿ ਪੰਜਾਬ ਨੂੰ ਹੋਰ ਬਰਬਾਦ ਕਰ ਸਕੇ। ਸੋ ਆਮ ਆਦਮੀ ਪਾਰਟੀ ਨੇ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਤਿੱਖਾ ਹਮਲਾ ਕੀਤਾ ਹੈ ਤੇ ਉਹਨਾਂ ਨੇ ਕਾਂਗਰਸ ਦੀ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਜੋ ਸਥਾਨਕ ਆਗੂਆਂ ਦੇ ਨਾਮ ਗਾਇਬ ਹਨ, ਇਸ ਦੇ ਲਈ ਆਮ ਆਦਮੀ ਪਾਰਟੀ ਨੇ ਪੰਜਾਬ ਕਾਂਗਰਸ ਨੂੰ ਜਿਹੜਾ ਆਪਣੇ ਨਿਸ਼ਾਨੇ ਤੇ ਲਿਆ। ਉੱਥੇ ਹੀ ਆਮ ਆਦਮੀ ਪਾਰਟੀ ਵੀ ਦਿੱਲੀ ਦੇ ਆਗੂਆਂ ਦੇ ਹੱਥਾਂ ਦੇ ਵਿੱਚ ਚੱਲ ਰਹੀ ਹੈ, ਜੋ ਕਿ ਮਨੀਸ਼ ਸਿਸੋਦੀਆ ਔਰ ਦੂਸਰੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਉਹੀ ਆਪਣੇ ਫੈਸਲੇ ਲਾਗੂ ਕਰਾਉਂਦੇ ਨੇ ਪੰਜਾਬ ਦੇ ਵਿੱਚ ਵੀ। ਪੰਜਾਬ ਦੇ ਵਿੱਚ ਕੋਈ ਵੀ ਨਿਯੁਕਤੀਆਂ ਹੋਣੀਆਂ ਹੁੰਦੀਆਂ ਨੇ ਕਿਸੇ ਵੀ ਮਹਿਕਮੇ ਦੇ ਉੱਪਰ, ਉਹ ਮੁੱਖ ਮੰਤਰੀ ਭਗਵੰਤ ਮਾਨ ਆਪ ਫੈਸਲੇ ਨਹੀਂ ਲੈ ਸਕਦੇ, ਉਹ ਕੇਜਰੀਵਾਲ ਦੇ ਹੀ ਸਾਰੇ ਫੈਸਲੇ ਹੁੰਦੇ ਨੇ। ਸੋ ਦੋਨੋਂ ਪਾਰਟੀਆਂ ਹੀ ਦਿੱਲੀ ਤੋਂ ਚੱਲਦੀਆਂ ਨੇ, ਦੋਨੋਂ ਪਾਰਟੀਆਂ ਇੱਕ ਦੂਜੀ ਦੇ ਉੱਪਰ ਇਹੀ ਇਲਜ਼ਾਮ ਲਾਉਂਦੀਆਂ ਨੇ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਦੋਨੋਂ ਇਹ ਦਿੱਲੀ ਤੋਂ ਚੱਲ ਰਹੀਆਂ ਪਾਰਟੀਆਂ ਨੂੰ ਲੋਕ ਕਿਸ ਤਰ੍ਹਾਂ ਸਵੀਕਾਰ ਕਰਨਗੇ? ਲੋਕ ਪੰਜਾਬ ਦੀ ਖੇਤਰੀ ਪਾਰਟੀ ਨੂੰ ਹੀ ਸਵੀਕਾਰ ਕਰਨ ਵਾਸਤੇ ਜਿਹੜਾ ਆਪਣਾ ਫੈਸਲਾ ਕਰ ਸਕਦੇ ਨੇ। ਪੰਜਾਬ ਦੀ ਅਕਾਲੀ ਦਲ ਜਿਹੜੀ ਪਾਰਟੀ, ਉਹ ਖੇਤਰੀ ਪਾਰਟੀ ਔਰ ਪੰਜਾਬ ਤੋਂ ਹੀ ਚੱਲਦੀ ਹੈ। ਉਸ ਦੇ ਉੱਪਰ ਕਿਸੇ ਤਰ੍ਹਾਂ ਦਾ ਨਾ ਕੋਈ ਦਿੱਲੀ ਤੋਂ ਪ੍ਰਭਾਵ ਹੈ, ਨਾ ਹੀ ਕੋਈ ਦਿੱਲੀ ਦਾ ਕਿਸੇ ਤਰ੍ਹਾਂ ਦਾ ਜੋ ਅਕਾਲੀ ਦਲ ਦੇ ਉੱਪਰ ਹੱਥ ਹੈ। ਸੋ ਅਕਾਲੀ ਦਲ ਆਪਣੇ ਪੰਜਾਬ ਲਈ ਔਰ ਪੰਜਾਬੀਆਂ ਲਈ ਫੈਸਲੇ ਖੁਦ ਲੈ ਸਕਦੀ ਹੈ, ਜਿਸ ਕਾਰਨ ਅਕਾਲੀ ਦਲ ਜਿਹੜਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਦਸ ਸਾਲ ਸੱਤਾ ਦੇ ਵਿੱਚ ਰਿਹਾ ਤੇ ਪੰਜਾਬ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਔਰ ਪੰਜਾਬ ਦੇ ਵਿੱਚ ਜਿਹੜਾ ਕਿ ਵੱਡੇ ਵੱਡੇ ਪ੍ਰੋਜੈਕਟ ਆਏ, ਬਹੁਤ ਵੱਡੇ ਜਿਹੜੇ ਹਾਈਵੇ ਬਣੇ, ਇਹ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਅਕਾਲੀ ਦਲ ਵੱਲੋਂ ਕੀਤਾ ਹੋਇਆ ਕੰਮ ਜਿਹੜਾ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਜਿਹੜੀਆਂ ਵੀ ਕਾਂਗਰਸ ਔਰ ਆਮ ਆਦਮੀ ਪਾਰਟੀ ਸਿਰਫ ਜਿਹੜੇ ਕਿ ਗੱਲਾਂ ਦੇ ਕੜਾਹ ਬਣਾ ਕੇ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ।